ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਜੀ, ਆਪ ਜੀ ਨੇ ਬਹੁਤ ਪਿਆਰ ਦਿੱਤਾ ਰਤੀਆਂ ਵਾਲਿਓ, ਦੂਸਰੀ ਵਾਰ ਆਪ ਜੀ ਨੇ ਯਾਦ ਕੀਤਾ। ਤੋ ਆਪ ਜੀ ਦੇਖੋ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਉਹਨਾਂ ਦੇ ਕੌਤਕ ਕਿੰਨੇ ਦੇਖ ਚੁੱਕੇ ਹੋ। ਆਏ ਸਾਧ ਸੰਗਤ ਜੀ ਦੁੱਖਾਂ ਦਾ ਨਾਸ ਕਰਦੇ ਆ। ਕਿਸੇ ਦੀ ਸਾਧ ਸੰਗਤ ਜੀ ਰਸੌਲੀ ਹੈ, ਕਿਸੇ ਦੀ ਗੰਢ ਹੈ, ਕਿਸੇ ਦੀ ਨਾੜ ਫੁੱਲਦੀ ਹੈ, ਬਿਨਾਂ ਆਪਰੇਸ਼ਨਾਂ ਤੋਂ ਸਾਧ ਸੰਗਤ ਜੀ ਆਏਂ ਕਿਰਪਾ ਕਰ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏਂ ਕਿਰਪਾ ਕਰਦੇ ਆ ਮਾਲਕ ਸਾਧ ਸੰਗਤ ਜੀ, ਆਏਂ ਕਿਰਪਾ ਕਰਦੇ ਆ। ਗੁਰੂ ਦੇ ਪਿਆਰਿਓ, ਆਓ ਆਪਾਂ ਹੋਰ ਸਾਧ ਸੰਗਤ ਜੀ ਥੋੜ੍ਹਾ ਸਮਾਂ ਲਾਈਏ। ਗੁਰੂ ਪਾਤਸ਼ਾਹ ਜੀ ਆਪਣੇ 'ਤੇ ਕਿਰਪਾ ਕਰਨ। ਸਾਧ ਸੰਗਤ ਜੀ, ਖੰਡੇ ਵਾਲੀ ਸੱਚੀ ਸਰਕਾਰ ਦੇ ਜਦੋਂ ਵੀ ਦੀਵਾਨ ਲੱਗਦੇ ਆ ਸਾਧ ਸੰਗਤ ਜੀ, ਉਦੋਂ ਦਿਲ ਇਸ ਤਰ੍ਹਾਂ ਹੀ ਕਰਦਾ ਹੁੰਦਾ ਕਿ 10 ਮਿੰਟ ਹੋਰ ਲਾ ਦਈਏ, 10 ਮਿੰਟ ਹੋਰ ਲਾ ਦਈਏ ਸਾਧ ਸੰਗਤ ਜੀ। ਕਿਉਂ? ਕਿਉਂਕਿ ਸਾਧ ਸੰਗਤ ਜੀ ਇਹ ਜਨਮ ਵਾਰ-ਵਾਰ ਨਹੀਂ ਮਿਲਣਾ। ਸਾਧ ਸੰਗਤ ਜੀ ਇਹ ਸਾਡੇ ਪਿਛਲੇ ਪੂਰਬਲੇ ਕਰਮ ਹੁੰਦੇ ਆ, ਪਿੱਛੇ ਸਾਡੇ ਦਰਗਾਹ ਦੇ ਵਿੱਚ ਲਿਖੇ ਹੁੰਦੇ ਸਾਧ ਸੰਗਤ ਜੀ। ਇਸ ਕਰਕੇ ਸਾਨੂੰ ਸਤਸੰਗ ਮਿਲਦੀ ਹੈ, ਬਿਨਾਂ ਭਾਗਾਂ ਤੋਂ ਸਤਸੰਗ ਨਹੀਂ ਮਿਲਦੀ ਸਾਧ ਸੰਗਤ ਜੀ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਹੈ। ਆਓ ਗੁਰੂ ਦੇ ਪਿਆਰਿਓ, ਆਪਾਂ ਇੱਕ ਛੋਟੀ ਜਿਹੀ ਵਿਚਾਰ ਕਰਕੇ ਸਾਧ ਸੰਗਤ ਜੀ ਫਿਰ ਆਪਾਂ ਸਮਾਪਤੀ ਕਰਦੇ ਹਾਂ। 10 ਮਿੰਟ ਹੋਰ ਲਾ ਦਈਏ। ਸਾਧ ਸੰਗਤ ਜੀ, ਇੱਕ ਬਹੁਤ ਗਰੀਬ ਪਰਿਵਾਰ, ਬਹੁਤ ਗਰੀਬ ਪਰਿਵਾਰ ਸਾਧ ਸੰਗਤ ਜੀ, ਉਹ ਪਤੀ ਪਤਨੀ ਸਾਧ ਸੰਗਤ ਜੀ, ਇੱਕੋ ਇੱਕ ਉਹਨਾਂ ਦਾ ਬੇਟਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇੰਨਾ ਗਰੀਬ, ਅੱਤ ਦੀ ਗਰੀਬੀ ਸਾਧ ਸੰਗਤ ਜੀ। ਕਹਿੰਦੇ ਜਿਹੜੀ ਗਰੀਬੀ ਆ ਸਾਧ ਸੰਗਤ ਜੀ ਮੌਤ ਤੋਂ ਵੀ ਭੈੜੀ ਆ। ਗੁਰੂ ਦੇ ਪਿਆਰਿਓ, ਮੌਤ ਤੋਂ ਵੀ ਭੈੜੀ ਹੈ ਸਾਧ ਸੰਗਤ ਜੀ। ਛੋਟਾ ਜਿਹਾ ਮਕਾਨ ਕੋਈ 1.5-2 ਮਰਲੇ ਦੇ ਵਿੱਚ ਸਾਧ ਸੰਗਤ ਜੀ ਕੋਈ ਇੱਕ ਦੋ ਕਮਰੇ ਬਣਾਏ ਸਾਧ ਸੰਗਤ ਜੀ, ਦੋ ਚਾਰ ਪਸ਼ੂ ਵੀ ਰੱਖੇ। ਗੁਰੂ ਦੇ ਪਿਆਰਿਓ, ਬਸ ਪਸ਼ੂਆਂ 'ਤੇ ਗੁਜ਼ਾਰਾ ਸੀ ਸਾਧ ਸੰਗਤ ਜੀ। ਬੱਚਾ ਵੀ ਜਵਾਨ ਸੀਗਾ ਸਾਧ ਸੰਗਤ ਜੀ, 17-18 ਸਾਲ ਦਾ। ਗੁਰੂ ਦੇ ਪਿਆਰਿਓ, ਨਾ ਉਹਨੂੰ ਕਿਤੇ ਕੰਮ ਮਿਲੇ, ਨਾ ਪਿਓ ਨੂੰ ਕੰਮ ਮਿਲੇ। ਜੇ ਕੰਮ ਮਿਲੇ ਤਾਂ ਗੁਰੂ ਦੇ ਪਿਆਰਿਓ ਕੋਈ 15 ਦਿਨ ਕੋਈ ਮਹੀਨਾ ਸਾਧ ਸੰਗਤ ਜੀ ਲਾਇਆ ਕਰਨ, ਫਿਰ ਵਿਹਲੇ ਹੋ ਜਾ ਕਰਨ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਅੱਤ ਦੀ ਗਰੀਬੀ ਸਾਧ ਸੰਗਤ ਜੀ।
ਮਰਨਾ ਚਾਹੁੰਦੇ ਆ, ਪਰ ਸਾਧ ਸੰਗਤ ਜੀ ਮਰ ਵੀ ਨਹੀਂ ਹੁੰਦਾ ਗੁਰੂ ਦੇ ਪਿਆਰਿਓ, ਕੀ ਕਰਨ ਸਾਧ ਸੰਗਤ ਜੀ। ਤੇ ਜਦੋਂ ਸਾਧ ਸੰਗਤ ਜੀ ਹਿੰਮਤ ਨਹੀਂ ਹਾਰਨੀ ਚਾਹੀਦੀ ਗੀ, ਜਦੋਂ ਭਾਗ ਜਾਗਦੇ ਆ, ਜਦੋਂ ਭਾਗ ਜਾਗਦੇ ਸਾਧ ਸੰਗਤ ਜੀ ਉਹਨਾਂ ਦੇ ਪਿੰਡ ਦੇ ਵਿੱਚ ਹੀ ਸਾਧ ਸੰਗਤ ਜੀ ਕਿਸੇ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਸ੍ਰੀ ਅਖੰਡ ਪਾਠ ਆਰੰਭ ਸਨ। ਭੋਗ ਵਾਲੇ ਦਿਨ ਸਾਧ ਸੰਗਤ ਜੀ ਕੀਰਤਨੀਏ ਸਿੰਘ ਸਾਧ ਸੰਗਤ ਜੀ ਕੀਰਤਨ ਕਰਨ ਵਾਸਤੇ ਆਏ। ਗੁਰੂ ਦੇ ਪਿਆਰਿਓ, ਜਦੋਂ ਕੜੀ ਖੁੱਲ੍ਹਦੀ ਹੈ, ਜਦੋਂ ਭਾਗ ਜਾਗਦੇ ਆ ਸਾਧ ਸੰਗਤ ਜੀ, ਉਹਨਾਂ ਕੀਰਤਨ ਕਰਨ ਵਾਲਿਆਂ ਨੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਸ ਕੀਤਾ। ਸਾਧ ਸੰਗਤ ਜੀ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਕੌਣ ਹਨ, ਕੀ ਚੀਜ਼ ਹਨ। ਸਾਧ ਸੰਗਤ ਜੀ ਉੱਥੇ ਬੈਠੇ ਬੈਠੇ ਹੀ ਸਾਧ ਸੰਗਤ ਜੀ ਉਹਨਾਂ ਦੇ ਜਿਹੜੇ ਬਾਪ ਸੀਗੇ ਮੁੰਡੇ ਦੇ, ਸਾਧ ਸੰਗਤ ਜੀ ਅੱਖਾਂ ਦੇ ਵਿੱਚ ਵੈਰਾਗ ਆ ਗਿਆ, ਹੰਝੂ ਆ ਗਏ ਕਿ ਬਾਬਾ ਦੀਪ ਸਿੰਘ ਜੀ ਤੁਹਾਨੂੰ ਵੇਖਿਆ ਤਾਂ ਨਹੀਂ, ਸੁਣਿਆ ਜ਼ਰੂਰ ਸੀਗਾ, ਪਰ ਜੇ ਸ਼ਕਤੀਆਂ ਹੋਣਗੀਆਂ ਬਾਬਾ ਜੀ ਲੋਕਾਂ ਵਾਸਤੇ ਹੋਣਗੀਆਂ, ਸਾਡੇ ਗਰੀਬਾਂ ਵਾਸਤੇ ਕੌਣ ਹੈ? ਜਿਹੜਾ ਅੱਤ ਦੀ ਗਰੀਬੀ ਦੇ ਵਿੱਚ ਆ ਸੱਚੇ ਪਾਤਸ਼ਾਹ ਮਹਾਰਾਜ ਜੀ, ਸਾਡੇ ਵਾਸਤੇ ਕੌਣ ਬਣਦਾ? ਜੇ ਗੁਰੂ ਹੁੰਦਾ ਤਾਂ ਮਹਾਰਾਜ ਉਹ ਵੀ ਤਕੜਿਆਂ ਦਾ ਹੁੰਦਾ, ਗਰੀਬਾਂ ਦਾ ਕੌਣ ਹੈ? ਸਾਧ ਸੰਗਤ ਜੀ ਉੱਥੋਂ ਗੱਲ ਸੁਣੀ, ਪਰ ਗੱਲ ਅੰਦਰ ਬਹਿ ਗਈ। ਉੱਧਰੋਂ ਭੋਗ ਪਿਆ ਸਾਧ ਸੰਗਤ ਜੀ ਘਰ ਵਿੱਚ ਹੋ ਕੇ ਗੁਰੂ ਦੇ ਪਿਆਰਿਓ ਫਿਰ ਸੱਥ ਦੇ ਵਿੱਚ ਚਲੇ ਗਏ। ਸਾਧ ਸੰਗਤ ਜੀ ਸੱਥ ਵਿੱਚ ਵਿਚਾਰਾਂ ਕੀਤੀਆਂ, ਕਹਿਣ ਲੱਗੇ ਵੀ ਅੱਜ ਬਾਬਾ ਦੀਪ ਸਿੰਘ ਦਾ ਜਸ ਹੋਇਆ, ਵੀ ਇਹ ਬਾਬਾ ਦੀਪ ਸਿੰਘ ਜੀ ਕੌਣ ਆ, ਕਿਹੜੇ ਆ? ਉੱਥੋਂ ਦੇ ਸਾਧ ਸੰਗਤ ਜੀ ਪਿੰਡ ਦੇ ਬੰਦਿਆਂ ਨੇ ਕਿਹਾ, ਕਹਿੰਦੇ ਤੈਨੂੰ ਪਤਾ ਨਹੀਂ, ਕਹਿੰਦੇ ਬਾਬਾ ਦੀਪ ਸਿੰਘ ਜੀ ਤਾਂ ਇੱਕ ਇਹੋ ਜਿਹੀ ਚੀਜ਼ ਹੈ ਜਿਵੇਂ ਜਾਦੂਗਰ ਕਦੀ ਕੁਛ ਬਣਾ ਦਿੰਦਾ, ਕਦੇ ਕੁਛ ਬਣਾ ਦਿੰਦਾ। ਬਾਬਾ ਦੀਪ ਸਿੰਘ ਜੀ ਬਿਮਾਰੀਆਂ ਤਾਂ ਐਂ ਚੱਕ ਦਿੰਦੇ ਜਿਵੇਂ ਜਾਦੂਗਰ ਖੇਡਾਂ ਪਾਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਸਾਧ ਸੰਗਤ ਜੀ ਗਰੀਬੀ ਅੱਤ ਦੀ ਆ ਸਾਧ ਸੰਗਤ ਜੀ, ਪਰ ਮਨ ਬੱਝ ਗਿਆ। ਘਰੇ ਵੀ ਰਾਇ ਕੀਤੀ ਤੇ ਘਰੇ ਰਾਇ ਕੀਤੀ ਤੇ ਮੁੰਡਾ ਕਹਿੰਦਾ ਜੀ ਆਪਾਂ ਚੱਲ ਗਏ, ਆਪਾਂ ਬਾਪੂ ਕੋਈ ਕਿਰਾਇਆ ਇਕੱਠਾ ਕਰ ਲੈਂਦੇ ਹਾਂ। ਸਾਧ ਸੰਗਤ ਜੀ ਕਹਿੰਦੇ ਨਹੀਂ ਪੁੱਤ, ਕੇਰਾਂ ਮੈਨੂੰ ਜਾਣ ਦੇ, ਕੇਰਾਂ ਮੈਨੂੰ ਜਾਣ ਦੇ, ਇੱਕ ਵਾਰੀ ਮੈਂ ਜਾਂਦਾ। ਸਾਧ ਸੰਗਤ ਜੀ ਉੱਥੇ ਬਾਪੂ ਚਲਾ ਗਿਆ, ਦੇਗ ਕਰਾਉਣ ਜੋਗੇ ਪੈਸੇ ਵੀ ਨਾ ਸਾਧ ਸੰਗਤ ਜੀ। ਸਾਧ ਸੰਗਤ ਜੀ ਉੱਥੇ ਜਦੋਂ ਤੱਕ ਰਿਹਾ ਸ਼ਹੀਦਾਂ ਸਾਹਿਬ ਸਾਧ ਸੰਗਤ ਜੀ, ਤੇ ਸਾਧ ਸੰਗਤ ਜੀ ਵੈਰਾਗ ਕਰਦਾ ਰਿਹਾ ਕਿ ਬਾਬਾ ਦੀਪ ਸਿੰਘ ਜੀ ਕਿ ਤੁਸੀਂ ਗਰੀਬਾਂ ਦੇ ਵੀ ਮਸੀਹੇ ਹੋ, ਗਰੀਬਾਂ ਦੀ ਵੀ ਅਰਦਾਸ ਸੁਣਦੇ ਹੋ। ਮਹਾਰਾਜ ਜੀ ਮੈਂ ਸੰਤ ਬਾਬੇ ਬਹੁਤ ਦੇਖੇ ਆ, ਬੜਿਆਂ ਥਾਵਾਂ 'ਤੇ ਗਿਆ, ਪੈਸੇ ਵਾਲੇ ਨੂੰ ਤਾਂ ਹਰੇਕ ਹੀ ਹੱਥ ਪਾ ਲੈਂਦਾ ਮਹਾਰਾਜ, ਕੋਈ ਸਾਡੇ ਵਰਗੇ ਨੂੰ ਵੀ ਹੱਥ ਪਾ ਲੈਂਦੇ ਹੋ ਮਹਾਰਾਜ ਜੀ। ਸਾਧ ਸੰਗਤ ਜੀ ਇੰਨੇ ਪਿਆਰ ਦੇ ਨਾਲ ਸਾਧ ਸੰਗਤ ਜੀ ਵੈਰਾਗ ਦੇ ਨਾਲ ਬਾਬਾ ਜੀ ਦੇ ਨਾਲ ਗੱਲਾਂ ਕਰੇ ਉੱਥੇ।
ਨਮਸਕਾਰ ਕੀਤੀ। ਫਿਰ ਸਾਧ ਸੰਗਤ ਜੀ ਪ੍ਰਸ਼ਾਦਾ ਪਾਣੀ ਛਕਿਆ। ਕਦੀ ਰੱਜ ਕੇ ਪ੍ਰਸ਼ਾਦਾ ਨਾ ਛਕਿਆ, ਉੱਥੋਂ ਛਕਿਆ। ਸਾਧ ਸੰਗਤ ਜੀ ਇੱਕ ਪ੍ਰਸ਼ਾਦਾ ਲਿਆ ਘਰੇ ਪ੍ਰਸ਼ਾਦ ਵਾਸਤੇ ਵੀ ਪ੍ਰਸ਼ਾਦ ਲੈ ਚੱਲਦੇ ਹਾਂ। ਫਿਰ ਸਾਧ ਸੰਗਤ ਜੀ ਇੱਕ ਦੋ ਸਿੰਘ ਉੱਥੇ ਮਿਲੇ, ਉਹਨਾਂ ਨੇ ਹੌਸਲਾ ਦਿੱਤਾ, ਕਹਿੰਦੇ ਤੂੰ ਬਾਬਾ ਦੀਪ ਸਿੰਘ ਜੀ ਦੇ ਘਰੇ ਆ ਗਿਆ, ਇਹ ਤਾਂ ਤੂੰ ਬਾਬਾ ਦੀਪ ਸਿੰਘ ਜੀ ਦੇ ਘਰ ਆ ਗਿਆ, ਕਦੀ ਤੂੰ ਘਰ ਬੈਠਾ ਹੀ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰ ਲੈਂਦਾ, ਬਾਬਾ ਜੀ ਨੇ ਉੱਥੇ ਹੀ ਤੇਰੀਆਂ ਅਰਦਾਸਾਂ ਸੁਣ ਲੈਣੀਆਂ ਸੀਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਮਨ ਬੱਝ ਗਿਆ, ਮਨ ਬੱਝ ਗਿਆ ਸਾਧ ਸੰਗਤ ਜੀ। ਉੱਧਰੋਂ ਆਇਆ ਸਾਧ ਸੰਗਤ ਜੀ, ਜਿਹੜੇ ਪਸ਼ੂ ਸੀ ਸਾਧ ਸੰਗਤ ਜੀ, ਉਹ ਵੀ ਮੱਝਾਂ ਵੀ ਸਾਧ ਸੰਗਤ ਜੀ ਕਦੀ ਕਿਸੇ ਦੇ ਘਰੇ ਬੰਨ੍ਹਣੀਆਂ, ਕਦੀ ਕਿਸੇ ਦੇ ਘਰੇ ਬੰਨ੍ਹਣੀਆਂ। ਕਹਿ ਦੇਣਾ ਭਾਈ ਵੀ ਅਸੀਂ ਵੀ ਤੁਹਾਡੇ ਪਸ਼ੂਆਂ ਦੀ ਰਾਖੀ ਕਰਾਂਗੇ, ਸਾਡੀਆਂ ਮੱਝਾਂ ਤੁਸੀਂ ਆਹ ਬੰਨ੍ਹ ਲਓ। ਗੁਲਾਮੀ ਵੀ ਕਰਨੀ, ਗੁਲਾਮਪੁਣਾ ਵੀ ਕਰਨਾ, ਘਰੇ ਜਗ੍ਹਾ ਹੀ ਨਹੀਂ ਸੀਗੀ। ਪਰ ਸਾਧ ਸੰਗਤ ਜੀ ਹੁਣ ਇੰਨਾ ਮਨ ਬੱਝਿਆ, ਘਰ ਆ ਕੇ ਦੱਸਿਆ ਵੀ ਠੰਡ ਪੈ ਗਈ ਉੱਥੇ ਸਰੀਰ ਨੂੰ, ਮੈਨੂੰ ਹੌਸਲਾ ਦਿੱਤਾ। ਫਿਰ ਸਾਧ ਸੰਗਤ ਜੀ ਮੱਝਾਂ ਕਿਸੇ ਦੇ ਘਰ ਦੇ ਵਿੱਚ ਸੌਂਪਤੀਆਂ, ਕਹਿੰਦੇ ਭਾਈ ਜਿੰਨਾ ਚਿਰ ਅਸੀਂ ਨਹੀਂ ਆਉਂਦੇ ਤੁਸੀਂ ਮੱਝਾਂ ਸਾਂਭੋ, ਇਹਨਾਂ ਦਾ ਜਿਹੜਾ ਦੁੱਧ ਆ ਭਾਵੇਂ ਤੁਸੀਂ ਡੈਰੀ ਪਾਓ ਅਤੇ ਭਾਵੇਂ ਤੁਸੀਂ ਆਪ ਪੀਓ। ਗੁਰੂ ਦੇ ਪਿਆਰਿਓ ਮੱਝਾਂ ਉਹਨਾਂ ਨੂੰ ਸਾਂਭ ਕੇ ਅਤੇ ਸ਼ਹੀਦਾਂ ਸਾਹਿਬ ਆ ਗਏ। ਸਾਧ ਸੰਗਤ ਜੀ ਕਿਸੇ ਨੇ ਬਰਤਨ ਸਾਫ਼ ਕਰਨ ਦੀ ਸਾਧ ਸੰਗਤ ਜੀ ਸੇਵਾ ਸਾਂਭ ਲਈ, ਕਿਸੇ ਨੇ ਲੰਗਰ ਦੇ ਵਿੱਚ ਸਾਧ ਸੰਗਤ ਜੀ ਡਿਊਟੀ ਲਾ ਲਈ, ਕਿਸੇ ਨੇ ਝਾੜੂ ਦੀ ਡਿਊਟੀ, ਪੋਚੇ ਦੀ ਡਿਊਟੀ ਲਾਤੀ। ਸਾਧ ਸੰਗਤ ਜੀ ਤਕਰੀਬਨ 3.5 ਮਹੀਨੇ ਗੁਰੂ ਦੇ ਪਿਆਰੇ ਉਹਨਾਂ ਨੇ ਲਗਾਤਾਰ ਸੇਵਾ ਕੀਤੀ, ਲਗਾਤਾਰ ਸੇਵਾ ਕੀਤੀ। ਰੋਜ਼ ਅਰਦਾਸਾਂ ਬੇਨਤੀਆਂ ਕਰਦੇ ਰਹਿਣਾ, ਬਾਬਾ ਜੀ ਸਾਡੀ ਵੀ ਸੇਵਾ ਥਾਂ ਪੈ ਜੂਗੀ, ਸਾਡੀ ਵੀ ਸੇਵਾ ਥਾਂ ਪੈ ਜੂਗੀ। ਪਰ ਇਹ ਨਹੀਂ ਜਾਣਦੇ ਸਾਧ ਸੰਗਤ ਜੀ, ਜਿਹੜੀ ਵੀ ਸੰਗਤ ਆਉਂਦੀ ਸੀ, ਜਿਹੜੀ ਵੀ ਸੰਗਤ ਸਾਧ ਸੰਗਤ ਸੀ ਆਉਂਦੀ ਸੀਗੀ, ਉਹ ਇੱਕੋ ਹੀ ਗੱਲ ਕਹਿੰਦੀ ਸੀ, ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ, ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ, ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ, ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ। ਸੁਣਨਾ ਸਾਧ ਸੰਗਤ ਜੀ, ਅਰਦਾਸ ਬੇਨਤੀ ਕਰਨੀ, ਸੱਚੇ ਪਾਤਸ਼ਾਹ ਕਦੀ ਅਸੀਂ ਵੀ ਮਹਾਰਾਜ ਆਪਣੇ ਮੂੰਹੋਂ ਬੋਲੀਏ ਕਿ ਤੁਹਾਡੀ ਕਮਾਈ ਵੱਡੀ ਹੈ। ਸਾਧ ਸੰਗਤ ਜੀ 3.5 ਮਹੀਨੇ ਹੋ ਗਏ ਗੁਰੂ ਦੇ ਪਿਆਰਿਓ। 3.5 ਮਹੀਨਿਆਂ ਬਾਅਦ ਸਾਧ ਸੰਗਤ ਜੀ ਬਾਬਾ ਜੀ ਨੇ ਉੱਥੇ ਹੀ ਸਾਧ ਸੰਗਤ ਜੀ ਦਰਸ਼ਨ ਤਾਂ ਨਹੀਂ ਦਿੱਤੇ, ਆਵਾਜ਼ ਦਿੱਤੀ ਆ, ਕਹਿੰਦੇ ਆ ਗੁਰਮੁਖਾ ਤੁਹਾਡੀ ਸੇਵਾ ਪ੍ਰਵਾਨ ਹੋ ਗਈ, ਬਈ ਮੰਗੋ ਕੀ ਮੰਗਦੇ ਆ, ਤੁਹਾਡੀ ਸੇਵਾ ਪ੍ਰਵਾਨ ਹੋ ਗਈ, ਮੰਗੋ ਕੀ ਮੰਗਦੇ ਆ। ਬਾਬਾ ਕਹਿਣ ਲੱਗਾ ਸਾਧ ਸੰਗਤ ਜੀ ਅੱਖਾਂ ਵਿੱਚ ਹੰਝੂ, ਕਹਿੰਦੇ ਮਹਾਰਾਜ ਮੈਂ ਕੀ ਮੰਗਾਂ, ਮੈਂ ਕੀ ਮੰਗਾਂ ਮਹਾਰਾਜ, ਮੇਰੇ ਕੋਲੇ ਤਾਂ ਕੁਛ ਵੀ ਨਹੀਂ ਮਹਾਰਾਜ, ਸਾਈਕਲ ਤੱਕ ਵੀ ਹੈ ਨਹੀਂ ਸਾਡੇ ਘਰ ਦੇ ਵਿੱਚ, ਸਾਈਕਲ ਵੀ ਹੈ ਨਹੀਂ ਗਾ ਮਹਾਰਾਜ ਜੀ। ਗਰੀਬੀ ਅੱਤ ਦੀ ਆ ਮਹਾਰਾਜ, ਸਾਈਕਲ ਵੀ ਹੈ ਨਹੀਂ। ਬਾਬਾ ਜੀ ਕਹਿਣ ਲੱਗੇ, ਸਾਧ ਸੰਗਤ ਜੀ ਸੁਪਨੇ ਦੀ ਗੱਲ ਆ, ਕਹਿੰਦੇ ਤੂੰ ਸਾਈਕਲ ਨੂੰ ਭਾਲਦਾ, ਸਾਈਕਲ ਨੂੰ ਰੋਨਾ ਵੀ ਸਾਈਕਲ ਹੈ ਨਹੀਂ। ਬਾਬਾ ਜੀ ਕਹਿੰਦੇ ਸਭ ਕੁਛ ਤੇਰੇ ਕੋਲੇ ਆ, ਸਾਰਾ ਕੁਛ ਹੀ ਤੇਰੇ ਕੋਲੇ ਆ, ਸੇਵਾ ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ, ਕੀ ਨਹੀਂ ਤੇਰੇ ਕੋਲੇ? ਕਹਿੰਦੇ ਬਾਬਾ ਜੀ ਭੁੱਖੇ ਮਰਦੇ ਆ, ਮੱਝਾਂ ਕਿਸੇ ਦੇ ਘਰ ਦੇ ਕੇ ਆਉਂਦੀਆਂ ਮਹਾਰਾਜ ਜੀ, ਪਤਾ ਨਹੀਂ ਜ਼ਬਤੀ ਕਰ ਲੈਣ, ਦੇਣ ਕਿ ਨਾ ਦੇਣ, ਬਾਬਾ ਜੀ ਭੁੱਖੇ ਮਰਦੇ ਆ। ਬਾਬਾ ਜੀ ਕਹਿੰਦੇ ਤੇਰੀ ਸੇਵਾ ਪ੍ਰਵਾਨ, ਤੂੰ ਸਮਾਂ ਦੇਖੀ, ਸਮਾਂ ਆਊਗਾ। ਅੱਜ ਤੂੰ ਸਾਈਕਲ ਕਹਿੰਦਾ, ਸਾਈਕਲ ਹੈ ਨਹੀਂ, ਸਮਾਂ ਆਊਗਾ ਤੇਰੇ ਘਰ ਦੇ ਵਿੱਚ ਸੱਤ ਸੱਤ ਗੱਡੀਆਂ ਹੋਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਚਾਬੀਆਂ ਬਦਲ ਬਦਲ ਕੇ ਲਾਇਆ ਕਰੇਂਗਾ ਵੀ ਇਹ ਤਾਂ ਉਸ ਗੱਡੀ ਦੀ ਚਾਬੀ ਹੈ, ਉਸ ਗੱਡੀ ਦੀ ਚਾਬੀ ਹੈ, ਬਦਲ ਕੇ ਲਿਆਓ ਬਈ, ਇਹ ਤਾਂ ਉਸ ਗੱਡੀ ਦੀ ਚਾਬੀ ਹੈ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਫੇਰ ਬਾਬਾ ਜੀ ਨੇ ਹੁਕਮ ਦਿੱਤਾ, ਕੋਈ ਗੱਲ ਨਹੀਂ, ਗੱਡੀਆਂ ਦੀ ਤਾਂ ਗੱਲ ਵੱਖਰੀ, ਉਹ ਜਿੰਨੀ ਕੁ ਤੂੰ ਸੇਵਾ ਕੀਤੀ ਹੈ ਤੈਨੂੰ ਜਹਾਜ਼ਾਂ ਦੇ ਉੱਤੇ ਹੂਟੇ ਦਵਾਇਆ ਕਰਾਂਗੇ, ਜਹਾਜ਼ਾਂ ਦੇ ਉੱਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿਣ ਲੱਗਾ ਬਾਬਾ ਜੀ ਮੇਰੇ ਮੁੰਡੇ ਨੂੰ ਨਹੀਂ ਕੋਈ ਕੰਮ 'ਤੇ ਲਾਉਂਦਾ ਗਾ, 17-18 ਸਾਲ ਦਾ ਵਿਆਹੁਣ ਵਾਲਾ, ਉਹਨੂੰ ਕੋਈ ਕੰਮ 'ਤੇ ਨਹੀਂ ਰੱਖਦਾ ਗਾ ਬਾਬਾ ਜੀ। ਬਾਬਾ ਜੀ ਕਹਿੰਦੇ ਉਹਨੂੰ ਕੰਮ 'ਤੇ ਕੌਣ ਰੱਖੂਗਾ, ਉਹਨੂੰ ਕੰਮ 'ਤੇ ਕੌਣ ਰੱਖੂਗਾ ਬਜ਼ੁਰਗਾ, ਇੱਕ ਦਿਨ ਇਹੋ ਜਿਹਾ ਆਊਗਾ, ਇਹਨੂੰ ਤਾਂ ਨਹੀਂ ਤੇਰੇ ਮੁੰਡੇ ਨੂੰ ਕੋਈ ਕੰਮ 'ਤੇ ਰੱਖਦਾ ਗਾ, ਪਰ ਇੱਕ ਦਿਨ ਇਹੋ ਜਿਹਾ ਆਊਗਾ ਤੇਰੇ ਮੁੰਡੇ ਦੇ ਕੋਲੇ ਕੰਮ ਕਰਨ ਵਾਲੇ ਬਹੁਤ ਆਉਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਧ ਸੰਗਤ ਜੀ ਇੱਕ ਵਾਰੀ ਕਹਿ ਦਈਏ, ਤੇਰੀ ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਹੈ। ਸਾਧ ਸੰਗਤ ਜੀ ਇਹਨਾਂ ਦ੍ਰਿਸ਼ਟ ਸਾਧ ਸੰਗਤ ਜੀ ਦੇਖਿਆ ਅਤੇ 2 ਦਿਨ ਹੋਰ ਲਾਏ ਸਾਧ ਸੰਗਤ ਜੀ, ਫਿਰ ਘਰੇ ਆ ਗਏ। ਘਰ ਆ ਕੇ ਸਾਧ ਸੰਗਤ ਜੀ ਮੱਝਾਂ ਸਾਧ ਸੰਗਤ ਜੀ ਆਪਣੀਆਂ ਹਵਾਲੇ ਕੀਤੀਆਂ, ਫਿਰ ਵੀ ਬੰਨ੍ਹਦੇ ਰਹੇ ਸਾਧ ਸੰਗਤ ਜੀ ਉਹਨਾਂ ਦੇ ਘਰ ਦੇ ਵਿੱਚ। ਗੁਰੂ ਦੇ ਪਿਆਰਿਓ 15 ਦਿਨ ਨਹੀਂ ਪਏ, 15 ਦਿਨ, 15 ਦਿਨਾਂ ਬਾਅਦ ਵਿੱਚ ਸਾਧ ਸੰਗਤ ਜੀ 15 ਦਿਨ ਪੈਣ ਨਹੀਂ ਦਿੱਤੇ ਮਾਲਕ ਨੇ। ਸਾਧ ਸੰਗਤ ਜੀ ਉਹਦਾ ਕੋਈ ਮੁੰਡੇ ਦਾ ਯਾਰ ਦੋਸਤ ਸੀਗਾ ਸਾਧ ਸੰਗਤ ਜੀ, ਉਹਨੇ ਬਾਹਰਲੀ ਕੰਟਰੀ ਦੇ ਵਿੱਚ ਸਾਧ ਸੰਗਤ ਜੀ ਕਾਫੀ ਚਿਰ ਹੋ ਗਿਆ ਸੀਗਾ, ਪੁਰਾਣਾ ਪੱਕਾ ਸਾਧ ਸੰਗਤ ਜੀ ਬੱਚਿਆਂ ਵਾਲਾ ਹੋ ਗਿਆ ਸੀਗਾ। ਗਿਆ ਸਾਧ ਸੰਗਤ ਜੀ ਕੁਆਰਾ ਸੀਗਾ ਅਤੇ ਸਾਧ ਸੰਗਤ ਜੀ ਉੱਥੇ ਬੱਚਿਆਂ ਵਾਲਾ ਹੋ ਗਿਆ। ਉਹਨੇ ਸਾਧ ਸੰਗਤ ਜੀ ਜਦੋਂ ਹਾਲਾਤ ਦੇਖੇ, ਕਿਸੇ ਨੇ ਦੱਸਤਾ ਹੋਣਾ ਫੋਨ ਕਰਕੇ, ਸਾਧ ਸੰਗਤ ਜੀ ਉਹ ਕਹਿੰਦਾ ਵੀ ਤੂੰ ਆ ਮੇਰੇ ਕੋਲੇ। 15 ਦਿਨਾਂ ਦੇ ਵਿੱਚ ਸਾਧ ਸੰਗਤ ਜੀ ਉਹਨੇ ਬਾਹਰਲੀ ਕੰਟਰੀ ਦੇ ਵਿੱਚ ਬੁਲਾ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 15 ਦਿਨਾਂ ਵਿੱਚ ਬਾਹਰਲੀ ਕੰਟਰੀ 'ਚ ਬੁਲਾ ਲਿਆ ਸਾਧ ਸੰਗਤ ਜੀ। ਇੱਕ ਸਾਲ ਦੇ ਵਿੱਚ ਗੁਰੂ ਦੇ ਪਿਆਰਿਓ 20 ਮਰਲੇ ਦੀ ਜਗ੍ਹਾ ਸਾਧ ਸੰਗਤ ਜੀ ਕੋਠੀ ਬਣਾ ਲਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਠੀ ਬਣਾ ਲਈ।
ਤੇ ਸਾਧ ਸੰਗਤ ਜੀ ਤਕਰੀਬਨ 7 ਸਾਲ ਹੋ ਗਏ ਸਾਧ ਸੰਗਤ ਜੀ, ਅੱਗੇ ਗਾਂਹ 7 ਸਾਲ, 7 ਸਾਲਾਂ ਦੇ ਵਿੱਚ ਸਾਧ ਸੰਗਤ ਜੀ ਅੱਜ ਉਹਦੇ ਕੋਲੇ, ਬਜ਼ੁਰਗ ਦੇ ਕੋਲੇ 7 ਗੱਡੀਆਂ ਸਾਧ ਸੰਗਤ ਜੀ, 7 ਗੱਡੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 7-8 ਵਾਰੀ ਸਾਧ ਸੰਗਤ ਜੀ ਮੁੰਡੇ ਨੇ ਸਾਧ ਸੰਗਤ ਜੀ ਬਾਹਰਲੇ ਟੂਰ 'ਤੇ ਗਿਆ ਸੀ ਸਾਧ ਸੰਗਤ ਜੀ, ਉੱਥੇ ਬਾਹਰ ਪੱਕਾ ਹੋ ਗਿਆ ਗੁਰੂ ਦੇ ਪਿਆਰਿਓ। ਤੇ ਸਾਧ ਸੰਗਤ ਜੀ 7-8 ਵਾਰੀ ਸਾਧ ਸੰਗਤ ਜੀ ਬਾਪੂ ਨੂੰ ਮਿਲਣ ਵਾਸਤੇ ਗਿਆ, ਬਾਪੂ 3-3 ਮਹੀਨੇ ਲਾ ਆਉਂਦਾ ਸੀਗਾ ਗੁਰੂ ਦੇ ਪਿਆਰਿਓ। ਤੇ ਗੁਰੂ ਦੇ ਪਿਆਰਿਓ ਜਹਾਜ਼ਾਂ ਦੇ ਉੱਤੇ ਹੂਟੇ ਦਵਾ ਤੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਵੀ ਸਾਧ ਸੰਗਤ ਜੀ ਉਹ ਪਰਿਵਾਰ ਸਾਧ ਸੰਗਤ ਜੀ ਦਸਵੰਧ ਵੀ ਦਿੰਦੇ ਆ ਗੁਰੂ ਘਰ ਦੇ ਵਿੱਚ ਸਾਧ ਸੰਗਤ ਸ਼ਹੀਦਾਂ ਸਾਹਿਬ, ਤੇ ਅੱਜ ਵੀ ਸਾਧ ਸੰਗਤ ਜੀ ਸੇਵਾ ਕਰਦੇ ਆ, ਮੌਕਾ ਮਿਲਦਾ ਸੰਗਤ ਜੀ ਅੱਜ ਵੀ ਸੇਵਾ ਕਰਦੇ ਆ। ਤੇ ਅੱਜ ਵੀ ਸਾਧ ਸੰਗਤ ਜੀ ਉਹ ਮੂੰਹੋਂ ਕਹਿੰਦੇ ਕਿ ਬਾਬਾ ਜੀ, ਮੈਂ ਕਹਿੰਦਾ ਹੁੰਦਾ ਸੀ ਕਿਤੇ ਮੈਂ ਵੀ ਕਹਾਂ ਕਿ ਤੁਹਾਡੀ ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ, ਤੇ ਅੱਜ ਸੱਚੇ ਪਾਤਸ਼ਾਹ ਮੈਂ ਆਪਣੇ ਦਿਲੋਂ ਤਨੋਂ ਮਨੋਂ ਸੱਚੇ ਪਾਤਸ਼ਾਹ ਮੈਂ ਇਕੱਲਾ ਹੀ ਨਹੀਂ ਸਾਰਾ ਪਰਿਵਾਰ ਹੀ ਕਹਿੰਦਾ ਹੈ, ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ, ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ। ਇਹ ਸਾਧ ਸੰਗਤ ਜੀ ਖੰਡੇ ਵਾਲੀ ਸੱਚੀ ਸਰਕਾਰ ਆਏ ਜਾਦੂਗਰ ਸਾਧ ਸੰਗਤ ਜੀ, ਜਾਦੂਗਰ ਮੰਤਰ ਨਹੀਂ ਮਾਰਨ ਦਾ, ਮੰਤਰ ਮਾਰਨ ਦਾ, ਆਏ ਜਾਦੂਗਰੀ ਦਿਖਾਉਂਦੇ ਸਾਧ ਸੰਗਤ ਜੀ। ਸਾਧ ਸੰਗਤ ਜੀ ਜਿੱਥੇ ਉਹ ਗੁਰੂ ਦੇ ਪਿਆਰਿਓ ਇੱਕ ਗੁਰੂ ਘਰ ਦੇ ਸਾਧ ਸੰਗਤ ਜੀ ਮਾਲਕ ਹਨ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦਾ ਥਾਪੜਾ ਉੱਪਰ ਆ, ਗੁਰੂ ਕਲਗੀਧਰ ਦਾ ਥਾਪੜਾ ਸਾਧ ਸੰਗਤ ਜੀ, ਉੱਥੇ ਉਹ ਡਾਕਟਰ ਵੀ ਆ ਸਾਧ ਸੰਗਤ ਜੀ, ਡਾਕਟਰੀ ਦਾ ਵੀ ਕੰਮ ਕਰਦੇ ਆ ਗੁਰੂ ਦੇ ਪਿਆਰਿਓ। ਤੇ ਇਸ ਕਰਕੇ ਰਤੀਆਂ ਵਾਲਿਓ ਆਹ ਹੋਰ ਸਾਧ ਸੰਗਤ ਜੀ 6-7 ਦਿਨ ਹੋ ਗਏ ਦਾਸ ਦੇ ਕੋਲੇ ਇੱਕ ਬੰਦਾ ਆਇਆ ਸਾਧ ਸੰਗਤ ਜੀ, ਪ੍ਰੇਮੀ ਆਇਆ, ਕਹਿੰਦਾ ਬਾਬਾ ਜੀ ਲੱਤ ਨਹੀਂ ਦਰਦ ਕਰਨੋਂ ਹਟਦੀ। ਦਾਸ ਨੇ ਕਿਹਾ ਕਿੰਨਾ ਚਿਰ ਹੋ ਗਿਆ? ਕਹਿੰਦੇ ਬਾਬਾ ਜੀ 6-7 ਸਾਲ ਹੋ ਗਏ ਆ। ਜੇ ਹਟ ਜਾਵੇ ਤਾਂ ਹਟ ਜਾਂਦੀ ਆ, ਫਿਰ ਤਾਂ ਕਦੀ ਕਦੀ 20-20 ਦਿਨ 25-25 ਦਿਨ ਮਹੀਨਾ ਆਰਾਮ ਰਹਿੰਦਾ, ਤੇ ਜੇ ਦਰਦ ਕਰਨ ਲੱਗ ਪਏ ਤੇ ਫਿਰ ਕਰਦੀ ਰਹਿੰਦੀ ਆ, 7 ਸਾਲ ਹੋ ਗਏ ਆ। ਦਾਸ ਨੇ ਕਿਹਾ ਤੂੰ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਜਾ ਵੜਾ, ਜੋਤ ਦਾ ਪ੍ਰਸ਼ਾਦ ਲੈ ਕੇ ਤੇ ਆਪਦੀ ਲੱਤ ਦੇ ਉੱਤੇ ਮਲੀ, ਜੇ ਦੁਬਾਰਾ ਤੇਰੀ ਲੱਤ ਇੱਧਰਲੇ ਪਾਸਿਓਂ ਕੋਈ ਵੀ ਜਾਂ ਦੂਜੀ ਲੱਤ ਵੀ ਤੇਰੀ ਕਿਤੇ ਦਰਦ ਕਰ ਗਿਆ ਤੇ ਬਾਬਾ ਦੀਪ ਸਿੰਘ ਜੀ ਨਾ ਆਖੀਂ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਫਿਰ ਸੱਚੀ ਸਰਕਾਰ ਨਾ ਆਖੀਂ। ਆਓ ਗੁਰੂ ਦੇ ਪਿਆਰਿਓ, ਧੰਨਵਾਦ ਕਰਦੇ ਇੱਥੋਂ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ, ਰਤੀਆਂ ਵਾਲਿਓ ਦੂਸਰੀ ਵਾਰ ਆਪ ਜੀ ਦੇ ਦਰਸ਼ਨ ਕੀਤੇ ਆ ਸਾਧ ਸੰਗਤ ਜੀ, ਤੋ ਆਪ ਜੀ ਦਾ ਧੰਨਵਾਦ ਸਾਧ ਸੰਗਤ ਜੀ। ਇਹਨਾਂ ਦੇ ਵਿੱਚ ਸਾਧ ਸੰਗਤ ਜੀ ਜਿਨ੍ਹਾਂ ਨੇ ਅਤੀ ਸਹਿਯੋਗ ਦਿੱਤਾ ਸਾਡੇ ਪਿਆਰੇ, ਬਹੁਤ ਹੀ ਸਾਧ ਸੰਗਤ ਜੀ ਨੇੜਤਾ ਰੱਖਣ ਵਾਲੇ ਪਿਆਰੇ ਗੋਲਡਨ ਗਰਿਲਸ ਸਾਧ ਸੰਗਤ ਜੀ, ਗੋਲਡਨ ਗਰਿਲਸ, ਪ੍ਰਤਾਪ ਰੋਡ, ਗੁਰੂ ਨਾਨਕ ਮਾਰਕੀਟ, ਮੋਗਾ ਸਾਧ ਸੰਗਤ ਜੀ। ਸਾਡੇ ਰਾਜੂ ਵੀਰ ਜੀ ਸਾਧ ਸੰਗਤ ਜੀ, ਉਹਨਾਂ ਨੇ ਵੀ ਸਾਧ ਸੰਗਤ ਜੀ ਅਤੀ ਸਹਿਯੋਗ ਦਿੱਤਾ ਗੁਰੂ ਦੇ ਪਿਆਰਿਓ। ਇਹ ਸਾਧ ਸੰਗਤ ਜੀ ਬਹੁਤ ਪਿਆਰ ਕਰਦੇ ਸਾਧ ਸੰਗਤ ਜੀ। ਗੋਲਡਨ ਗਰਿਲਸ ਸਾਧ ਸੰਗਤ ਜੀ, ਸਨਾਤਨ ਮੰਦਰ ਦੇ ਸਾਹਮਣੇ, ਪ੍ਰਤਾਪ ਰੋਡ, ਗੁਰੂ ਨਾਨਕ ਮਾਰਕੀਟ, ਮੋਗਾ ਸਾਧ ਸੰਗਤ ਜੀ। ਬੜਾ ਪਿਆਰ ਕਰਦੇ ਸਾਧ ਸੰਗਤ ਜੀ ਸਾਨੂੰ, ਬਹੁਤ ਬੇਹੱਦ ਸਾਧ ਸੰਗਤ ਜੀ ਪਿਆਰ ਕਰਦੇ ਆ। ਤੋ ਆਓ ਸਾਧ ਸੰਗਤ ਜੀ, ਫਿਰ ਕਦੀ ਸਮਾਂ ਬਣਿਆ ਤੇ ਆਪ ਜੀ ਦੇ ਦਰਸ਼ਨ ਕਰਾਂਗੇ। ਦਾਸ ਨੂੰ ਮਿਲਣ ਦਾ ਸਮਾਂ ਸਾਧ ਸੰਗਤ ਜੀ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ। ਤੁਸੀਂ ਫੋਨ ਤੇ ਵੀ ਕਨੈਕਟ ਕਰ ਸਕਦੇ ਹੋ। ਪਿੰਡਾਂ ਸ਼ਹਿਰਾਂ ਵਿੱਚ ਜੋ ਵੀ ਸੰਗਤ ਦੀਵਾਨ ਉਲੀਕਦੀ ਹੈ, ਤੁਸੀਂ ਫੋਨ ਦੇ ਉੱਤੇ ਵੀ ਸਾਧ ਸੰਗਤ ਜੀ ਕਨੈਕਟ ਕਰ ਸਕਦੇ ਹੋ। ਜੋ ਕਿ ਦੁੱਖ ਤਕਲੀਫ ਸਾਧ ਸੰਗਤ ਜੀ ਕੋਈ ਸੰਗਤ ਹੁੰਦੀ ਹੈ, ਸਾਧ ਸੰਗਤ ਜੀ ਸਾਂਝਾ ਕਰਦੀ ਹੈ, ਉਹ ਵੀ ਤੁਸੀਂ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਕਰ ਸਕਦੇ ਹੋ ਸਾਧ ਸੰਗਤ ਜੀ। ਤੋ ਧੰਨਵਾਦ ਕਰਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਵਾਲੇ। ਸ਼ਹੀਦਾਂ ਸਿੰਘਾਂ ਦਾ ਸਤਿਕਾਰ ਕਰੀਏ ਸਾਧ ਸੰਗਤ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ। ਰਤੀਆਂ ਵਾਲਿਓ, ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਸਾਧ ਸੰਗਤ ਜੀ, ਕਿੰਨਾ ਇਕੱਠ ਹੈ। ਅੱਜ ਮੈਨੂੰ ਜਾਪਦਾ ਸਾਧ ਸੰਗਤ ਜੀ ਕੋਈ 50,000 ਤੋਂ ਵੀ ਉੱਤੇ ਇਕੱਠ ਹੈ ਗੁਰੂ ਦੇ ਪਿਆਰਿਓ। ਤੋ ਤੁਹਾਡਾ ਬਹੁਤ ਧੰਨਵਾਦ ਸਾਧ ਸੰਗਤ ਜੀ, ਬੜਾ ਤੁਸੀਂ ਪਿਆਰ ਦਿੱਤਾ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਆਪ ਜੀ ਦੇ ਸੇਵਾਦਾਰ Bhai baljit singh ji ਵਿਰਾਗੀ ਮੋਗੇ ਵਾਲੇ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਤੇ ਦਾਸ ਨੂੰ ਵੀ ਆਸ਼ੀਰਵਾਦ ਦੇਣਾ ਸਾਧ ਸੰਗਤ ਜੀ। ਲੰਬੀ ਉਮਰ ਦਾ ਆਸ਼ੀਰਵਾਦ ਨਾ ਦੇਣਾ ਵੀ ਸਾਡੀ ਲੰਬੀ ਉਮਰ ਹੋਵੇ ਸਾਧ ਸੰਗਤ ਜੀ, ਲੰਬੀ ਉਮਰ ਦਾ ਆਸ਼ੀਰਵਾਦ ਨਾ ਦੇਣਾ ਤੇ ਸਾਧ ਸੰਗਤ ਜੀ ਇੰਨਾ ਕੁ ਆਸ਼ੀਰਵਾਦ ਦੇਣਾ, ਇੰਨੀ ਕੁ ਰਹਿਮਤ ਰੱਖਣੀ, ਇੰਨਾ ਸਾਡੇ ਉੱਤੇ ਹੱਥ ਰੱਖਣਾ ਸਾਧ ਸੰਗਤ ਜੀ ਕਿ ਜਦ ਤੱਕ ਵੀ ਰਹੀਏ ਸਾਧ ਸੰਗਤ ਜੀ ਅਸੀਂ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ। ਗੁਰੂ ਦੇ ਪਿਆਰਿਓ, ਸਾਡੇ ਵਿੱਚ ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਜਦ ਤੱਕ ਵੀ ਰਹੀਏ ਸਾਧ ਸੰਗਤ ਜੀ ਅਸੀਂ ਸਾਧ ਸੰਗਤ ਜੀ ਤੁਹਾਡੇ ਵਰਗੀਆਂ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ। ਇਹੋ ਹੀ ਦਾਸ ਤੁਹਾਡੇ ਕੋਲੋਂ ਸਾਧ ਸੰਗਤ ਜੀ ਇੱਕ ਖੈਰ ਦੀ ਨਿਆਈ ਸਾਧ ਸੰਗਤ ਜੀ ਇੱਕ ਖੈਰ ਹੀ ਮੰਗਦਾ ਝੋਲੀ ਅੱਡ ਕੇ ਸਾਧ ਸੰਗਤ ਜੀ। ਆਪ ਜੀ ਹਮੇਸ਼ਾ ਲਈ ਖੁਸ਼ ਰਹਿਣਾ ਸਾਧ ਸੰਗਤ ਜੀ। ਤੋ ਬੁਲਾਈਏ ਫਤਿਹ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।